ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਤੇ ਐਡਰੈਸ ਦੱਸੋ ਜੀ।
ਨਾਮ ਮਨਜੀਤ ਸਿੰਘ ਜੀ।
ਹਾਂਜੀ।
ਪਿੰਡ ਜਗਜੀਤਪੁਰਾ, ਨੇੜੇ ਟੋਲ ਪਲਾਜ਼ਾ ਜੀ।
ਠੀਕ ਹੈ ਜੀ। ਨੇੜੇ ਹੋਰ ਕਿਹੜੇ ਕਿਹੜੇ ਪਿੰਡ ਪੈਂਦੇ ਵੀਰੇ ਇਹਦੇ?
ਪਿੰਡ ਇਧਰੋਂ ਬਰਨਾਲੇ ਤੋਂ ਜਦੋਂ ਆਪਾਂ ਸਹਿਣਾ ਭਦੌੜ ਨੂੰ ਜਾਂਦੇ, ਇੱਕ ਟੋਲ ਪਲਾਜ਼ਾ ਆਉਂਦਾ ਜੀ ਮੇਨ ਰੋਡ ਦੇ ਉੱਤੇ।
ਠੀਕ ਹੈ, ਇਧਰ ਚੀਮਾ ਪਿੰਡ?
ਚੀਮਾ ਤੇ ਇਧਰ ਪੱਖੋ ਕੈਂਚੀਆਂ।
ਠੀਕ ਹੈ, ਪੱਖੋ ਕੈਂਚੀਆਂ ਦੇ ਨੇੜੇ ਪਿੰਡ ਆ।
ਵਿਚਾਲੇ ਆ, ਹਾਂਜੀ।
ਹਾਂਜੀ ਬਾਈ ਜੀ, ਇਹ ਮੱਝ ਦੀ ਜਾਣਕਾਰੀ ਦਿਓ।
ਮੱਝ ਤੀਜੇ ਚੌਥੇ ਸੂਏ ਜੀ ਇਹ।
ਹਾਂਜੀ।
2 ਮਹੀਨੇ ਦੀ ਗੱਭਣ, 6 ਕਿਲੋ ਦੁੱਧ ਆ ਜੀ, ਮਗਰ ਕੱਟਾ ਜੀ।
ਚੈੱਕ ਆਉਂਦੀ ਜੀ, ਚੈੱਕ ਪਾਸ?
ਚੈੱਕ ਪਾਸ ਆ ਜੀ।
ਚੈੱਕ ਪਾਸ।
ਅਸੀਂ ਕਰਾਈ, ਆਪਦੀ ਤਸੱਲੀ ਕਰਾ ਲਈ।
ਠੀਕ ਹੈ ਜੀ, ਚੈੱਕ ਪਾਸ ਆ ਭਰਾਵਾ, 2 ਮਹੀਨੇ ਦੀ ਗੱਭਣ ਤੋਕੜ ਕਹਿ ਸਕਦੇ ਇਹਨੂੰ ਹਨਾ।
ਠੰਡੀ ਸੀਲ ਆ ਪੂਰੀ।
ਠੀਕ ਹੈ, ਮਾੜਾ ਕਰਿਓ ਉਧਰ ਨੂੰ। ਦੇਖ ਸਕਦੇ ਹੋ, ਤੋਰ ਕੇ ਦਿਖਾ ਦਿਓ ਮਾੜਾ ਜੀ ਵੀਰੇ। ਰੇਟ ਵੀ ਦੱਸ ਦੇ ਨਾਲੇ ਭਰਾ।
ਰੇਟ ਦਾ 55 ਮੰਗਦੇ ਜੀ, 50 ਦੀ ਹਾਂ ਨਾ ਜੀ।
ਲਓ ਜੀ, 50 ਦੀ ਹਾਂ ਜਾਂ ਨਾ।
ਬੈੱਡ ਬੁੱਡ ਬਹੁਤ ਵੱਡਾ।
ਸੀਲ ਠੰਡੀ ਪੂਰੀ ਹੈ ਜੀ?
ਪੂਰੀ ਠੰਡੀ ਸੀਲ, ਚਾਹੇ ਬੱਚਾ ਛੱਡੋ ਨਾ ਛੱਡੋ।
ਪਾਸੇ ਦਾ ਕੱਟਾ ਜੀ। ਠੀਕ ਹੈ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਮੱਝ ਦਾ। ਠੀਕ ਹੈ ਜੀ। ਲਾ ਕਰਮਾਂ ਵਾਲੀ ਦਾ। ਨਾਲੇ ਕੋਈ ਸਿੰਗ ਮਾਰਨ ਦਾ ਡਰ ਨਹੀਂ ਵੀ ਸਿੰਗ ਮਾਰੂ। ਹਿਲਦੇ ਸਿੰਗ ਆ ਜੀ, ਦੇਖੋ। ਠੀਕ ਹੈ ਜੀ। ਚਾਹੇ ਚਾਰ ਟਾਈਮ ਬਾਈ ਕਹਿੰਦਾ ਚੋ ਕੇ ਤਸੱਲੀ ਕਰਕੇ ਲੈ ਜਾਓ। 6 ਲੀਟਰ ਦੁੱਧ ਦੱਸਿਆ, ਕੱਟਾ ਛੱਡੋ ਚਾਹੇ ਨਾ ਛੱਡੋ ਭਰਾ। ਠੀਕ ਹੈ ਜੀ। ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਨਾ। ਜੇ ਬਾਈ ਕਿਸੇ ਨੇ ਇਦਾਂ ਦੀ ਐਡ ਲਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਹਾਂਜੀ ਬਾਈ ਜੀ, ਇਹ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਪਹਿਲੇ ਸੂਏ ਜੀ, ਇਹਦੇ 5-7 ਦਿਨ ਰਹਿੰਦੇ ਸੂਣ ਦੇ।
ਠੀਕ ਹੈ ਜੀ।
ਹਾਂ, ਠੰਡੀ ਸੀਲ ਓਕੇ ਆ ਜਮਾ, ਥਣ ਥੁਣ ਬਹੁਤ ਚੰਗਾ ਲੱਗਿਆ।
ਠੀਕ ਹੈ ਜੀ, ਪਹਿਲੇ ਸੂਏ ਸੂਣਾ?
ਪਹਿਲੇ ਸੂਏ ਜੀ।
ਇਹਦਾ ਰੇਟ ਭਰਾ ਕੀ ਹੈ ਜਾਇਜ਼ ਜਾਇਜ਼?
ਇਹ ਰੇਟ ਦਾ ਜਾਇਜ਼ 40,000 ਰੁਪਏ ਮੁੱਲ ਕਰਦੇ ਆ।
ਠੀਕ ਹੈ ਜੀ।
ਬਾਕੀ ਮੌਕੇ ਤੇ ਹੋ ਜੂ।
ਮਾਣ ਤਾਣ ਹੋ ਜੂ ਬਾਈ?
ਹਾਂ।
ਲਓ ਭਰਾ, 40,000 ਮੁੱਲ।
ਠੰਡੀ ਠੁੰਡੀ ਬਹੁਤ ਆ।
ਠੀਕ ਹੈ ਜੀ, ਕਰ ਦੋ ਮਾੜਾ ਪਾਸੇ ਨੂੰ।
ਥੋੜਾ ਜਿਹਾ ਕੈਮਰੇ ਤੋਂ ਡਰਦੇ ਇੱਧਰ ਨੂੰ।
ਠੀਕ ਹੈ ਜੀ। ਦੇਖ ਸਕਦੇ ਲੇਵਾ ਲੂਵਾ ਸੁੱਖ ਨਾਲ ਕਰਮ ਵਾਲੀ ਦਾ। 5-7 ਦਿਨ ਲਊਗੀ ਵੀਰੇ?
5-7 ਦਿਨ ਲਊਗੀ।
ਠੀਕ ਹੈ। ਲਓ ਜੀ, ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਇਹਨੂੰ ਚੈੱਕ ਕਰਕੇ ਤਸੱਲੀ ਕਰਕੇ ਲਿਜਾ ਸਕਦੇ ਹੋ ਭਰਾ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਤਾਂ ਕਿ ਤੁਹਾਨੂੰ ਨਵੀਂ ਵੀਡੀਓ ਅਪਲੋਡ ਕਰਦੇ। ਮਿਲਦੇ ਹਾਂ ਭਰਾ ਅਗਲੀ ਵੀਡੀਓ ਚ। ਓਕੇ, ਬਾਏ।